ਅਕਾਲੀ ਦਲ ਦੇ ਬਾਗੀ ਧੜੇ ਨੂੰ ਵੱਡਾ ਝਟਕਾ ਲੱਗਿਆ ਜਾਂ ਕੁਝ ਵੱਡੇ ਹੋਰ ਝਟਕਿਆਂ ਦੀ ਤਿਆਰੀ ਹੈ? ਆਖਿਰਕਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੈਅ ਹੋ ਚੁੱਕੀ ਹੈ ਤੇ ਉਹਨਾਂ ਨੇ ਪ੍ਰਧਾਨ ਬਣ ਜਾਣਾ, ਇਹ ਗੱਲਾਂ ਸਾਫ਼ ਹੁੰਦੀਆਂ ਜਾ ਰਹੀਆਂ ਨੇ। ਆਖਿਰਕਾਰ ਕੱਲ ਜਥੇਦਾਰ ਸਾਹਿਬਾਨ ਦੀ, ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾਵਾਂ ਤੋਂ ਪਹਿਲਾਂ ਕੀ ਕੁਝ ਵਾਪਰਿਆ, ਕੀ ਸਾਫ਼ ਸੁਨੇਹੇ ਦੇ ਦਿੱਤੇ ਗਏ ਨੇ, ਦੋ ਦਸੰਬਰ ਵਾਲੇ ਫੈਸਲਿਆਂ ਨੂੰ ਲੈ ਕੇ ਦੋ ਟੁੱਕ ਗੱਲਾਂ ਕਰ ਲਈਆਂ ਗਈਆਂ ਨੇ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅਕਾਲੀ ਦਲ ਦੀ ਸਿਆਸਤ ਐਸੀ ਹੈ ਕਿ ਇਸ ਸਿਆਸਤ ਦੀ ਗੱਲ ਨਾ ਕੀਤੀ ਜਾਵੇ, ਪੰਥਕ ਸਿਆਸਤ ਦੀ ਗੱਲ ਨਾ ਕੀਤੀ ਜਾਵੇ ਤਾਂ ਜਿਹੜੇ ਲੋਕ, ਜਿਹੜੇ ਪੱਤਰਕਾਰ ਸਿਆਸੀ ਬੀਟਸ ਨੂੰ ਕਵਰ ਕਰਦੇ ਹੈ ਜਾਂ ਪੋਲੀਟੀਕਲ ਬੀਟਸ ਨੂੰ ਕਵਰ ਕਰਦੇ ਆ, ਉਹਨਾਂ ਲਈ ਅਣਕਥਨੀ ਹੋਵੇਗੀ। ਇਸੇ ਕਰਕੇ ਮੈਂ ਹਰ ਰੋਜ਼ ਤੁਹਾਨੂੰ ਇਸ ਮਾਮਲੇ ਦੇ ਉੱਤੇ ਹਰ ਅਪਡੇਟ ਦੇਣ ਦੀ ਕੋਸ਼ਿਸ਼ ਕਰਦਾ। ਅੱਜ ਵਾਲੀ ਅਪਡੇਟ ਬਹੁਤ ਅਹਿਮ ਹੈ। ਦਰਅਸਲ ਅਕਾਲੀ ਦਲ ਦੀ ਮੀਟਿੰਗਾਂ, ਅਕਾਲੀ ਦਲ ਦੀਆਂ ਲੜਾਈਆਂ ਪੜਾਈਆਂ ਚੱਲ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਨੇ ਦੋ ਚੀਜ਼ਾਂ ਸਾਫ਼ ਕੀਤੀਆਂ ਨੇ ਜਿਹੜੇ ਅਕਾਲੀ ਦਲ ਦੇ ਉੱਤੇ ਬਾਦਲ ਦਲ ਦਾ ਕਬਜ਼ਾ ਹੈ, ਬਾਦਲ ਧੜੇ ਦਾ ਕਬਜ਼ਾ ਹੈ। ਇੱਕ ਤਾਂ ਇਹ ਹੈ ਕਿ ਬਾਰਾਂ ਅਪ੍ਰੈਲ, ਜਾਣੀ ਕਿ ਕਹਿ ਲਈਏ ਕਿ ਖਾਲਸਾ ਸਾਜਨਾ ਦਿਵਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲਣ ਜਾ ਰਿਹਾ। ਕਿਆਸ ਅਰਾਈਆਂ ਕਨਸੋਆਂ ਆਪਣੀ ਥਾਂ ਦੇ ਉੱਤੇ, ਗਟਸ ਫੀਲਿੰਗ ਆਪਣੀ ਥਾਂ ਦੇ ਉੱਤੇ, ਪਰ ਜੋ ਚਰਚਾ ਚੱਲ ਰਹੀ ਹੈ ਉਹ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਰਾਹ ਪੱਧਰਾ ਕਰ ਦਿੱਤਾ ਗਿਆ ਹੈ। ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣਨਗੇ। ਤੇਜਾ ਸਿੰਘ ਸਮੁੰਦਰੀ ਹਾਲ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਦਫ਼ਤਰ ਹੈ, ਉੱਥੇ ਇਹ ਅਕਾਲੀ ਦਲ ਦਾ ਇਹ ਇਜਲਾਸ ਰਵਾਇਤੀ ਤੌਰ ਦੇ ਉੱਤੇ ਜਿਵੇਂ ਹੁੰਦਾ ਉਵੇਂ ਹੋਣਾ। ਦੂਜੇ ਪਾਸੇ ਇਸ ਨੂੰ ਲੈ ਕੇ ਉਂਗਲੀਆਂ ਵੀ ਉੱਠ ਰਹੀਆਂ ਨੇ ਕਿ ਆਖਰਕਾਰ ਹਜੇ ਸਪਸ਼ਟ ਹੀ ਨਹੀਂ, ਅਕਾਲੀ ਦਲ ਦਾ ਇਹ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਭਗੌੜਾ ਹੈ। ਬੀਤੀ ਕੱਲ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਇਹ ਸਵਾਲ ਉੱਠੇ ਕਿ ਆਖਰਕਾਰ ਤੁਸੀਂ ਉਹ ਦੋ ਦਸੰਬਰ ਵਾਲੇ ਹੁਕਮਨਾਮਿਆਂ ਬਾਰੇ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਕਿ ਉਹ ਤਾਂ ਨਿਗਰਾਨ ਕਮੇਟੀ ਸੀ। ਹਾਲਾਂਕਿ ਹੁਕਮਨਾਮੇ ਦੇ ਵਿੱਚ ਕਿਤੇ ਨਹੀਂ ਇਹ ਲਿਖਿਆ, ਬਾਰ-ਬਾਰ ਪੜ੍ਹ ਕੇ ਵੀ ਸੁਣਾ ਦਿੱਤਾ ਗਿਆ, ਲੋਕਾਂ ਨੇ ਦੱਸ ਵੀ ਦਿੱਤਾ, ਤੇ ਹੁਕਮਨਾਮੇ 'ਚ ਕਿਤੇ ਨਹੀਂ ਲਿਖਿਆ ਕਿ ਉਹ ਸੱਤ ਮੈਂਬਰੀ ਕਮੇਟੀ ਹੈ ਜਿਹੜੀ ਉਹ ਸਿਰਫ ਨਿਗਰਾਨੀ ਲਈ ਸੀ, ਅਬਜ਼ਰਵਰ ਕਮੇਟੀ ਸੀ, ਇਸ ਤਰ੍ਹਾਂ ਕਿਤੇ ਨਹੀਂ ਲਿਖਿਆ। ਉਸ ਕਮੇਟੀ ਨੇ ਭਰਤੀ ਕਰਨੀ ਸੀ, ਇਹ ਗੱਲ ਕਹੀ ਗਈ ਸੀ ਤੇ ਉਹਦੇ ਹੁਕਮ ਨੇ ਜਿਹੜੇ ਉਹ ਬੜੇ ਸਪਸ਼ਟ ਤੌਰ ਤੇ ਦਿੱਤੇ ਗਏ ਸੀ। ਆਖਰਕਾਰ ਜਿਹੜਾ ਉਸ ਤੋਂ ਵੀ ਪੱਲਾ ਝਾੜ ਗਏ ਕੱਲ ਦਲਜੀਤ ਸਿੰਘ ਚੀਮਾ, ਜਿੰਨੇ ਵੀ ਆਗੂ ਉੱਥੇ ਬੈਠੇ ਸੀ ਕੱਲ ਪ੍ਰੈਸ ਕਾਨਫਰੰਸ ਦੇ ਵਿੱਚ। ਮਾਮਲਾ ਇਹ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਆਪਣੀ ਭਰਤੀ ਜਿਹੜੀ ਆ ਉਹਨਾਂ ਦੇ ਕੋਲ ਉਹਨਾਂ ਨੇ ਕਰ ਲਈ, ਜਿਹੜੀ ਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋ ਕੇ ਕੀਤੀ ਹੈ। ਸੁਖਬੀਰ ਸਿੰਘ ਬਾਦਲ ਦਾ ਧੜਾ ਇਸ ਮਾਮਲੇ ਤੇ ਜਿੱਦ ਸੀ ਕਿ ਇਹਨਾਂ ਹੁਕਮਨਾਮਿਆਂ ਦੇ ਵਿੱਚ ਕਿਸੇ ਪ੍ਰਕਾਰ ਤਬਦੀਲੀ ਕਰਵਾ ਲਈ ਜਾਵੇ, ਪਰ ਹੁਣ ਗੱਲਾਂ ਸਪਸ਼ਟ ਕਰ ਦਿੱਤੀਆਂ ਗਈਆਂ ਨੇ ਕਿ ਇਹ ਤਬਦੀਲੀ ਨਹੀਂ ਕੀਤੀ ਜਾਵੇਗੀ। ਕੱਲ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸੀ ਜਿਹਦੇ ਵਿੱਚ ਜਿਹੜੇ ਸਿੰਘ ਸਾਹਿਬਾਨ ਹੋਣੇ ਚਾਹੀਦੇ ਸੀ, ਜਿਨ੍ਹਾਂ ਦਾ ਕੋਰਮ ਬਣਦਾ ਸੀ, ਉਹ ਨਹੀਂ ਸੀ। ਖਾਸ ਕਰਕੇ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਗਿਆਨੀ ਰਘਬੀਰ ਸਿੰਘ ਹੁਰੀਂ, ਜਿਹੜੇ ਕਿ ਸਾਬਕਾ ਜਥੇਦਾਰ ਵੀ ਨੇ, ਜਾਂ ਕੋਈ ਹੋਰ ਸੀਨੀਅਰ ਗ੍ਰੰਥੀ ਜਿਹਦੇ ਵਿੱਚ ਗਿਆਨੀ ਸੁਲਤਾਨ ਸਿੰਘ ਵੀ ਆਉਂਦੇ ਆ, ਇਹ ਗ੍ਰੰਥੀ ਸਿੰਘ ਕੋਈ ਵੀ ਨਹੀਂ ਸੀ ਜੋ ਕਿ ਕੋਰਮ 'ਚ ਹੋਣੇ ਚਾਹੀਦੇ ਸੀ। ਉਸ ਦੇ ਲਈ ਆਨਨ ਫਾਨਨ ਦੇ ਵਿੱਚ, ਕਿਉਂਕਿ ਜਿਸ ਪ੍ਰਕਾਰ ਮੀਟਿੰਗ ਸੱਦੀ ਗਈ, ਆਨਨ ਫਾਨਨ ਦੇ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਗ੍ਰੰਥੀ ਸਿੰਘ ਸਾਹਿਬਾਨ ਨੂੰ ਸੱਦਿਆ ਗਿਆ, ਪੰਜ ਪਿਆਰਿਆਂ ਨੂੰ ਕਿਹਾ ਗਿਆ ਜਾਂ ਬਾਕੀ ਸਾਰਾ ਕੁਝ ਕੀਤਾ ਗਿਆ। ਬੜੀ ਕਲੀਅਰ ਗੱਲ ਹੈ ਕਿ ਕਿਉਂਕਿ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਉਸ ਵੇਲੇ ਅੰਮ੍ਰਿਤਸਰ ਦੇ ਵਿੱਚ ਨਹੀਂ ਸੀ, ਹੋਰ ਕੋਈ ਗ੍ਰੰਥੀ ਨਹੀਂ ਆਇਆ, ਤੇ ਚਰਚਾ ਇਹ ਕਹੀ ਗਈ ਸੀ, ਪਹਿਲਾਂ ਹੀ ਕਹਿ ਦਿੱਤਾ ਗਿਆ ਸੀ ਕਿ ਇਦਾਂ ਹੋਊਗਾ ਨਹੀਂ ਕਿ ਸ੍ਰੀ ਦਰਬਾਰ ਸਾਹਿਬ ਦਾ ਕੋਈ ਗ੍ਰੰਥੀ ਇਸ ਇਕੱਤਰਤਾ ਦੇ ਵਿੱਚ ਸ਼ਾਮਲ ਹੋਵੇ। ਜਿਹੜੇ ਬਾਕੀ ਸਿੰਘ ਸਾਹਿਬਾਨਾਂ ਨੂੰ ਸੱਦਿਆ ਗਿਆ, ਜਿਹੜੇ ਬਾਕੀ ਸਿੰਘ ਸਾਹਿਬਾਨ ਸ਼ਾਮਲ ਕੀਤੇ ਗਏ, ਉਹਨਾਂ ਨੇ ਵੀ ਇਹ ਗੱਲ ਕਲੀਅਰ ਕਰਕੇ ਮੀਟਿੰਗ ਦੇ ਵਿੱਚ ਪੈਰ ਧਰਿਆ, ਇਕੱਤਰਤਾ 'ਚ ਪੈਰ ਧਰਿਆ ਕਿ ਦੋ ਦਸੰਬਰ ਵਾਲੇ ਹੁਕਮਨਾਮਿਆਂ ਦੇ ਉੱਤੇ ਕੋਈ ਚਰਚਾ ਨਹੀਂ ਹੋਵੇਗੀ, ਕੋਈ ਫੈਸਲਾ ਨਹੀਂ ਲਿਆ ਜਾਵੇਗਾ, ਅਸੀਂ ਤਾਂ ਆਵਾਂਗੇ। ਗੱਲ ਕਲੀਅਰ ਕਰਕੇ ਉਹ ਫਿਰ ਮੀਟਿੰਗ 'ਚ ਆਏ। ਤਾਂ ਇਸੇ ਕਰਕੇ ਤੁਸੀਂ ਦੇਖਿਆ ਕਿ ਜਿੰਨੀ ਜੋਸ਼ੋ ਖਰੋਸ਼ ਤੇ ਕਾਹਲ ਦੇ ਵਿੱਚ ਮੀਟਿੰਗ ਸੱਦੀ ਗਈ, ਉਹ ਮੀਟਿੰਗ ਆਖਰ ਦੇ ਵਿੱਚ ਉਹਦੇ ਵਿੱਚ ਕੋਈ ਐਸੇ ਫੈਸਲੇ ਨਹੀਂ ਆਏ ਜਿੰਨੀ ਕਾਹਲੀ ਦੇ ਵਿੱਚ ਜਿਸ ਹਿਸਾਬ ਦੇ ਨਾਲ ਮੀਟਿੰਗ ਸੱਦੀ ਗਈ ਸੀ। ਇਹ ਸਾਰੀਆਂ ਚੀਜ਼ਾਂ ਉਸ ਰਾਤ, ਮੀਟਿੰਗ ਵਾਲੀ ਰਾਤ ਤੋਂ ਪਹਿਲਾਂ ਜਿਹੜੀਆਂ ਨੇ ਇਹ ਵਾਪਰਦੀਆਂ ਰਹੀਆਂ। ਹੁਣ ਗੱਲ ਕਰਦੇ ਹਾਂ ਤੀਜਾ ਜਿਹੜਾ ਬਿੰਦੂ ਛੂਹਿਆ ਸੀ ਆਪਾਂ ਸ਼ੁਰੂ ਦੇ ਵਿੱਚ ਕਿ ਅਕਾਲੀ ਦਲ ਦੇ ਬਾਗੀ ਧੜੇ ਲਈ ਇੱਕ ਝਟਕਾ। ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ, ਖਾਸ ਕਰਕੇ ਜਿਹੜਾ ਜਿਹਦੇ ਵਿੱਚ ਹੁਣ ਇਸ ਸਮੇਂ ਦੀ ਜੋ ਸਿਚੁਏਸ਼ਨ ਹੈ ਉਹਦੇ ਵਿੱਚ ਸਾਰੇ ਧੜੇ ਲਗਭਗ ਜਿਹੜੇ ਇੱਕ ਦੂਜੇ ਦੇ ਖਿਲਾਫ ਲੜਦੇ ਰਹੇ, ਬਾਦਲ ਪ੍ਰਕਾਸ਼ ਸਿੰਘ ਬਾਦਲ ਦੀ ਸ਼ਹਿ ਦੇ ਉੱਤੇ ਜਾਂ ਉਹਨਾਂ ਦੇ ਵਿਰੋਧ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਲੜਦੇ ਰਹੇ, ਉਹ ਇਕੱਠੇ ਨੇ। ਸੰਗਰੂਰ ਦੇ ਵਿੱਚ ਇਹ ਹੈ ਕਿ ਢੀਂਡਸਾ ਬਰਨਾਲਾ ਧੜਾ ਸਣੇ ਲੌਂਗੋਵਾਲ ਧੜਾ, ਬਾਕੀ ਛੋਟੇ-ਮੋਟੇ ਸਾਰੇ ਧੜੇ ਇੱਕ ਪਲੇਟਫਾਰਮ ਦੇ ਉੱਤੇ ਨਜ਼ਰ ਆ ਰਹੇ ਨੇ। ਉਸੇ ਵਿਚਕਾਰ ਬਾਗੀ ਧੜੇ ਨੂੰ ਇੱਕ ਵੱਡਾ ਝਟਕਾ ਇਹ ਹੈ ਕਿ ਜੋ ਕਣਸੋਆਂ ਆ ਰਹੀਆਂ ਨੇ, ਮੈਂ ਲਗਾਤਾਰ ਸੰਤ ਬਲਬੀਰ ਸਿੰਘ ਘੁਣਸ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦਾ ਰਿਹਾ ਪਰ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ, ਕਿ ਉਹ ਪਾਸਾ ਵੱਟ ਚੁੱਕੇ ਨੇ ਬਾਗੀ ਧੜੇ ਦੇ ਨਾਲੋਂ ਤੇ ਉਹ ਸੁਖਬੀਰ ਸਿੰਘ ਬਾਦਲ ਦੇ ਨੇੜੇ ਜਾ ਚੁੱਕੇ ਨੇ, ਜਾਂ ਕਹਿ ਲਈਏ ਕਿ ਪਹੁੰਚ ਗਏ, ਉਹਨਾਂ ਦੇ ਨਾਲ ਰਲ ਚੁੱਕੇ ਨੇ। ਇਸ ਤਰ੍ਹਾਂ ਦੀ ਸਥਿਤੀ ਜਿਹੜੀ ਹੈ ਉਹ ਬਣੀ ਹੈ। ਇਹ ਚਰਚਾਵਾਂ, ਇਹ ਕਣਸੋਆਂ ਜਿਹੜੀਆਂ ਨੇ ਕਈ ਦਿਨਾਂ ਤੋਂ ਚੱਲ ਰਹੀਆਂ ਨੇ। ਇਸ ਬਾਰੇ ਜਿਹੜੀ ਹੈ ਉਹ ਖਬਰ ਵੀ ਆ ਰਹੀ ਹੈ ਕਿ ਉਹ ਸੁਖਬੀਰ ਸਿੰਘ ਬਾਦਲ ਦੇ ਨੇੜੇ। ਤੁਹਾਨੂੰ ਯਾਦ ਹੋਵੇਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਪਿਛਲੀ ਚੋਣ ਹੋਈ ਹੈ ਪ੍ਰਧਾਨ ਦੀ, ਜਿਹੜਾ ਆਮ ਇਜਲਾਸ 'ਚ ਜਿਸ ਬੀਬੀ ਜਗੀਰ ਕੌਰ ਇਹਨਾਂ ਦੇ ਉਮੀਦਵਾਰ ਸੀ, ਜਿਨ੍ਹਾਂ ਨੂੰ ਵੋਟਾਂ ਘੱਟ ਪਈਆਂ, ਉਸ ਸਮੇਂ ਬਲਬੀਰ ਸਿੰਘ ਘੁਣਸ ਦੇ ਨਾਲ ਬਰਨਾਲਾ ਦੇ ਵਿੱਚ ਮੇਰੇ ਖਿਆਲ ਬਾਬਾ ਗਾਧਾ ਸਿੰਘ ਪਬਲਿਕ ਸਕੂਲ ਦੇ ਵਿੱਚ ਇੱਕ ਮੀਟਿੰਗ ਜਿਹੜੀ ਹੈ ਉਹ ਸੁਖਬੀਰ ਸਿੰਘ ਬਾਦਲ ਨਾਲ ਹੋਈ ਸੀ। ਉਸ ਤੋਂ ਬਾਅਦ ਸੰਤ ਬਲਬੀਰ ਸਿੰਘ ਇੱਕ ਪਾਸੇ ਚੱਲਦੇ ਰਹੇ। ਸੰਤ ਬਲਬੀਰ ਸਿੰਘ ਲੰਬੇ ਸਮੇਂ ਤੋਂ ਢੀਂਡਸਾ ਪਰਿਵਾਰ ਦੇ ਨਾਲ, ਢੀਂਡਸਾ ਧੜੇ ਦੇ ਨਾਲ ਚੱਲਦੇ ਰਹੇ ਨੇ, ਪਰ ਇੱਕ ਵੱਡਾ ਝਟਕਾ ਮੰਨ ਸਕਦੇ ਹਾਂ ਕਿ ਜੇਕਰ ਬਲਬੀਰ ਸਿੰਘ ਘੁੰਨਸ ਇੱਥੋਂ ਜਾਂਦੇ ਹੈ, ਬਾਦਲ ਧੜੇ ਦੇ ਨਾਲ ਰਲਦੇ ਆ, ਤਾਂ ਇਹ ਅਕਾਲੀ ਦਲ ਦੇ ਲਈ ਸੰਗਰੂਰ ਦੇ ਵਿੱਚ ਇੱਕ ਵੱਡਾ ਡੈਂਟ ਹੋ ਸਕਦਾ ਹੈ। ਹਾਲਾਂਕਿ ਕਿੰਨਾ ਅਸਰਦਾਇਕ ਹੋਏਗਾ ਇਹ ਇੱਕ ਅਲੱਗਾ ਗੱਲ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਬਰਨਾਲਾ, ਢੀਂਡਸਾ, ਲੌਂਗੋਵਾਲ, ਬਾਕੀ ਧੜੇ ਇਕੱਠੇ ਨਜ਼ਰ ਆ ਰਹੇ ਆ, ਇਕਬਾਲ ਸਿੰਘ ਝੁੰਦਾ ਵਾਲਾ ਧੜਾ, ਤਾਂ ਇਹ ਮੁਸ਼ਕਲ ਹੈ ਕਿ ਕੋਈ ਵੱਡਾ ਵੱਡਾ ਡੈਂਟ ਪੈ ਸਕੇ। ਪਰ ਫਿਰ ਵੀ ਫਿਲਹਾਲ ਕੋਈ ਸਾਥੀ ਛੱਡ ਕੇ ਜਾਂਦਾ, ਕਿਉਂਕਿ ਬਲਬੀਰ ਸਿੰਘ ਘੁੰਨਸ ਨੇ ਵੀ ਇਹਨਾਂ ਵੱਲੋਂ ਧਾਮੀ ਦੇ ਖਿਲਾਫ ਚੋਣ ਲੜੀ ਸੀ, ਤਾਂ ਇਹ ਚੀਜ਼ਾਂ ਜਿਹੜੀਆਂ ਨੇ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਬਾਗੀ ਧੜੇ ਲਈ ਸੰਗਰੂਰ ਦੇ ਵਿੱਚ ਚਿੰਤਾ, ਬਰਨਾਲੇ ਦੇ ਵਿੱਚ, ਸੰਗਰੂਰ ਬਰਨਾਲੇ ਦੇ ਵਿੱਚ ਚਿੰਤਾ ਵਾਲੀਆਂ ਤਾਂ ਹੈ ਨੇ, ਪਰ ਕਿੰਨਾ ਕੁ ਨੁਕਸਾਨ ਹੁੰਦਾ ਇਹ ਸਮਾਂ ਦੱਸੇਗਾ। ਜਾਂ ਫਿਰ ਕਹਿ ਲਈਏ ਕਿ ਵੀ ਕਈ ਵਾਰ ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਸੁਖਬੀਰ ਸਿੰਘ ਬਾਦਲ ਦਾ ਜੋ ਸੰਗਰੂਰ ਦੇ ਵਿੱਚ ਉਸ ਧੜੇ ਦਾ ਹਾਲ ਹੋਇਆ, ਉਹਨਾਂ ਲਈ ਬਲਬੀਰ ਸਿੰਘ ਘੁੰਨਸ ਹੀ ਇੱਕ ਉਤਸ਼ਾਹਜਨਕ ਆਗੂ ਦੇ ਤੌਰ ਦੇ ਉੱਤੇ ਉਹਨਾਂ ਨੂੰ ਹੋਣ ਕੇ ਹੌਸਲਾ ਹੋਵੇ ਕਿ ਘੱਟੋ ਘੱਟ ਅਸੀਂ ਇੱਕ ਤਾਂ ਤੋੜ ਕੇ ਲੈ। ਪਰ ਦੇਖਦੇ ਆ ਬਾਰਾਂ ਤਰੀਕ ਨੂੰ ਤੈਅ ਹੈ, ਜਾਣੀ ਕਿ ਗੱਲ ਮੰਨੀ ਜਾਂਦੀ ਹੈ ਕਿ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣਨਗੇ, ਪਰ ਜੇਕਰ ਉੱਨੀ ਇੱਕੀ ਨਹੀਂ ਹੁੰਦੀ, ਕੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਕੋਈ ਪ੍ਰਸ਼ਨ ਚਿੰਨ੍ਹ ਲੱਗ ਸਕਦਾ? ਇਹ ਵੀ ਇੱਕ ਪ੍ਰਸ਼ਨ ਜਿਹੜਾ ਹੁਣ ਖੜਾ ਹੋ ਚੁੱਕਾ ਹੈ।